ਮਰਨਾਲਾ ਸ਼ਹਿਰ ਦੇ ਸੰਧੂਪੱਤੀ ਇਲਾਕੇ ਦੇ 24 ਸਾਲਾ ਸਿਮਰਨਦੀਪ ਸਿੰਘ ਜੋ ਕਿ 2018 ਵਿੱਚ ਫੌਜ ਵਿੱਚ ਭਰਤੀ ਹੋਇਆ ਸੀ ਦੀ ਬਿੱਤੀ ਰਾਤ ਸੱਪ ਦੇ ਦਸਨ ਕਾਰਨ ਮੌਤ ਹੋ ਗਈ। ਮਾਮਲਾ ਇਹ ਹੈ ਕਿ ਜੰਮੂ ਕਸ਼ਮੀਰ ਦੇ ਨੋਸ਼ਹਿਰਾ ਗੜੀ ਚਿਤਨਾਤ ਜਵਾਨ ਸਿਮਰਨਦੀਪ ਸਿੰਘ ਆਪਣੇ ਕੋਰਸ ਦੇ ਸਿਲਸਿਲੇ 'ਚ ਕੁਝ ਦਿਨ ਲਈ ਅੰਬਾਲਾ ਆਇਆ ਹੋਇਆ ਸੀ ਜਿੱਥੇ ਡਿਊਟੀ ਦੌਰਾਨ ਸੱਪ ਦੇ ਦਸਨ ਕਾਰਨ ਉਸ ਦੀ ਮੌਤ ਹੋ ਗਈ। ਇਸ ਦੁਖ ਘਟਨਾ ਕਾਰਨ ਪਰਿਵਾਰ ਚ ਸੋਗ ਦੀ ਲਹਿਰ ਹੈ ਮੇਰਾ ਨਾਮ ਐਕਸ ਆਰਮੀ ਰਿਟਾਇਰਡ ਨਿਸ਼ਾਤਰ ਸਿੰਘ ਆ ਜੀ ਅ ਮਾ ਨਿਸ਼ਾਤਰ ਸਿੰਘ ਜੀ ਕੀ ਆਪਣਾ ਇੱਕ ਜਵਾਨ ਜਿਹੜਾ ਕੀ ਮਤਲਬ ਤੇ ਚਾਹੇ ਉਹ ਕਮਿਊਨਿਟੀ ਦੇ ਦੌਰਾਨ ਉਹਦੀ ਮੌਤ ਹੋਈ ਉਹਨੂੰ ਕੀ ਕਹਿਣਾ ਚਾਹੂ ਕਿ ਉਸ ਨੂੰ ਸ਼ਹੀਦ ਦਾ ਦਰਜਾ ਦੇਣਾ ਚਾਹੀਦਾ ਹੈ ਸਰਕਾਰ ਦੇ ਦੇਖੋ ਜੋ ਗਵਰਨਮੈਂਟ ਜਨਰਲ ਡਿਊਟੀ ਕਰ ਰਿਹਾ ਹੈ ਸੈਂਟਰਸਕਾ ਦੀ ਡਿਊਟੀ ਕਰ ਰਿਹਾ ਹੈ ਸੈਂਟਰਸਕਾ ਦੇ ਦੌਰਾਨ ਡਿਊਟੀ ਦੇ ਆਰਮੀ ਦੇ ਵਿੱਚ ਆਨ ਡਿਊਟੀ ਸੀ ਬੰਦਾ ਜਦੋਂ ਉਹਦੀ ਡੈਥ ਹੋਰੀ ਐ ਮਿਲਟੀ ਹਸਪਤਾਲ ਦੇ ਵਿੱਚ ਡੈਥ ਹੋਰੀ ਐ ਹੌਨ ਡਿਊਟੀ ਦਾਤ ਹੋ ਰਹੀ ਐ ਸਵੇਰੀ ਮਾਰਨਿੰਗ ਪੇਟ ਅਟੈਂਡ ਕਰਨ ਵਾਸਤੇ ਬੱਚੇ ਨੂੰ ਠਾਇਆ ਉਹਨੂੰ ਸ਼ਹੀਦ ਅਦ ਦੇ ਜਿੱਤੇ ਮਿਲਣਾ ਜ਼ਰੂਰੀ ਹੈ ਜੀ ਕਿਉਂਕਿ ਉਹ ਹੌਨ ਡਿਊਟੀ ਸੀ ਸ਼ਹੀਦ ਅਦ ਦੇ ਮਿਲਣਾ ਚਾਹੀਦਾ ਉਸ ਦਾ ਬਤਵਾਨਾ ਚਾਹੀਦਾ ਸਾਡੇ ਮਹੱਲੇ ਦੇ ਵਿੱਚ ਪਤਾ ਲੱਗੇ ਵੀ ਹਾਂ ਵੀ ਇਹ ਸ਼ਹੀਦ ਆ ਦੂਸਰੀ ਗੱਲ ਇਹ ਆ ਜੋ ਮਾਂ ਨੂੰ ਬਾਪ ਨੂੰ ਇਹਦਾ ਮੇਰਾ ਲਈ ਤਾਂ ਮਜ਼ਮਾ ਜੋ ਵੀ ਹੈ ਮੁੱਖ ਮੰਤਰੀ ਸਾਹਿਬ ਤਕਰੀਬਨ ਅਗਨੀਵੀਰਾਂ ਬਾਰੇ ਵੀ ਇਹ ਕਹ ਰਹੇ ਸੀ ਬੇਟਾ ਅਗਨੀਵੀਰ ਨਹੀਂ ਸੀ ਇਹ ਔਨ ਡਿਊਟੀ 7600 ਸਾਲ ਤੋਂ ਇਹ ਡਿਊਟੀ ਸੀ ਦੂਸਰੀ ਗੱਲ ਇਹ ਆ ਵੀ ਜਿਹੜਾ ਅਗਨੀਵੀਰ ਦੇ ਮੁੱਖ ਮੰਤਰੀ ਸਾਹਿਬ ਘਰ ਜਾ ਕੇ ਕਰੋੜ-ਕਰੋੜ ਰੁਪਏ ਦੇ ਕੇ ਆਏ ਆ ਕਮਜ਼ਗਾ ਬੱਚੇ ਲਈ ਵੀ ਸਨਮਾਨ ਹੋਣਾ ਚਾਹੀਦਾ ਇਹ ਅਗਨੀਵੀਰ ਨਹੀਂ ਸੀ ਇਹ ਔਨ ਡਿਊਟੀ ਸੀ ਪਰਮਨੈਂਟ ਡੋਟੀ ਸੀ ਇੰਨੀ ਇੱਕ ਬੇਨਤੀਆਂ ਕਰਦੇ ਕਿ ਕਿਹੜੇ ਏਰੀਆ ਦਾ ਰਹਿਣ ਵਾਲਾ ਸੀ ਬੇਟਾ ਜੀ ਹਾਂ ਇਹ ਬਰਨਾਲਾ ਸਿਟੀ ਸੰਧੂਪੱਤੀ ਬਰਨਾਲੇ ਦੇ ਬਾਬਾ ਸੰਗਤ ਸਿੰਘ ਜੀ ਗੁਰਦੁਆਰਾ ਦੇ ਕੋਲ ਘਰ ਹੈ ਨਾ ਤਾਂ ਬਾਬਾ ਜੀਵਲ ਸਿੰਘ ਗੁਰਦੁਆਰੇ ਦੇ ਕੋਲ ਘਰ ਆ ਪਟਵਾਰ ਖਾਨਾ ਨੇੜੇ ਆ ਨਜ਼ਦੀਕ ਆ ਬਰਨਾਲੇ ਦੇ ਨਾਲ ਸੰਦਸ ਨਹੀਂ ਜੀ ਅਨਮੈਡ ਸੀ ਬੱਚਾ ਕੋਈ ਭੈਣ ਭਰਾ ਇਹਨਾਂ ਦੇ ਭੈਣ ਭਰਾ ਇੱਕ ਭੈਣ ਆ ਇੱਕ ਦੋ ਬ੍ਰਦਰ ਆ ਪਹਿਣ ਵਿਆਹੀ ਹੋਈ ਆ ਬ੍ਰਦਰ ਛੋਟੇ ਅਗਰ ਬ੍ਰਦਰ ਛੋਟੇ ਨਹੀਂ ਵੱਡਾ ਹਾਂ ਬ੍ਰਦਰ ਇਹ ਵੱਡਾ ਸੀ ਇਹ ਵੱਡਾ ਜੀ ਕੀ ਨੌਕਰੀ ਦੀ ਵੀ ਮੰਗ ਕਰਦੇ ਸੀ ਨੌਕਰੀ ਦੇ ਪਰਿਵਾਰ ਦੇ ਵਿੱਚ ਛੋਟੇ ਬੇਟੇ ਨੌਕਰੀ ਦਿੱਤੀ ਜਾਵੇ ਉਹ ਬੇਰੁਜ਼ਗਾਰਾ ਉਸ ਨੂੰ ਡਿਊਟੀ ਦਿੱਤੀ ਆ ਵੀ ਮੇਰਾ ਨਾਂ ਇੰਟਰਜੈਕਸ਼ਨ ਆ ਜਿਹੜੇ ਸ਼ਹੀਦ ਹੋਏ ਉਹਨਾਂ ਦੇ ਕੀ ਲੱਗਦੇ ਮੈਂ ਫਾਦਰ ਲੱਗਦਾ ਹਾਂ ਤੇ ਕੀ ਕਹਿਣਾ ਚਾਹੋਗੇ ਕਦੋਂ ਇਹਨਾਂ ਦੀ ਜੁਆਇਨਿੰਗ ਹੋਈ ਸੀ ਤੇ ਕੀ ਕਰੇ ਉਹ 18 2018 ਦਸੰਬਰ ਦੇ ਵਿੱਚ ਪਰ ਜੁਆਇਨਿੰਗ ਹੋਈ ਸੀ ਤੇ 18 ਸਾਲ ਦੀ ਉਹਨਾਂ ਦੀ ਉਮਰ ਸੀ ਜਦੋਂ ਕਾਇਮ ਹੋਏ ਸੀ ਹੁਣ ਉਹਨਾਂ ਦੀ ਪੋਸਟਿੰਗ ਟੀਗੀ ਆਪਣੇ ਅਰਜੋਰੀ ਸੈਕਟਰ ਦੇ ਵਿੱਚ ਸੀਗੀ ਤੇ ਇਸ ਟਾਈਮ ਅੰਮ੍ਰਾਲਾ ਦੇ ਵਿੱਚ ਆਪਣੇ ਕੋਰਸ ਕਰਨ ਵਾਸਤੇ ਆਈ ਹੋਈ ਸੀ ਕਿਵੇਂ ਹੋਈ ਇਹਨਾਂ ਦੀ ਜੁਮਾਤ ਇਹਨਾਂ ਜੀ ਇਹ ਰਾਤ ਨੂੰ ਮਤਲਬ ਵੀ ਆਪਣਾ ਰੋਟੀ ਪਾਣੀ ਖਾ ਕੇ ਰਾਤ ਨੂੰ ਆਪਣੇ ਪੜ੍ਹਾਈ ਕਰਨ ਲੱਗੇ 11 ਵਜੇ ਤੱਕ ਪੜ੍ਹਾਈ ਕਰਦੇ ਰਹੇ ਤੇ ਉਸ ਤੋਂ ਬਾਅਦ ਜਦੋਂ ਠਾਉਗੇ ਉਦੋਂ ਬਾਅਦ ਜੇ ਕੋਈ ਆਚਨਾਕ ਕੋਈ ਠੱਪ ਆਇਆ ਉਹਦੇ ਬਿਸਤਰੇ ਤੇ ਚੜ ਗਿਆ ਬਿਸਤਰੇ ਚੜਾ ਹੋਇਆ ਤੇ ਜਦੋਂ ਇਹ ਠਾਉਗਾ ਇਹਨੂੰ ਕੁਝ ਨਹੀਂ ਪਤਾ ਲੱਗਾ ਜਦੋਂ ਇਹਨਾਂ ਨੇ ਕਦੇ ਕਾਰਬਟਲੈਟੀ ਪਾਸਾ ਲਹਿਤਾ ਤਾਂ ਉਹ ਉਹਦੇ ਉੱਪਰ ਕਾਰਬਟਲੈਟੀ ਗਈ ਤਾਂ ਉਹਨੇ ਠੱਪ ਨੇ ਉਹਦੇ ਡੰਗ ਮਾਰਿਆ ਤੇ ਡੰਗ ਲੱਗਣ ਤੋਂ ਬਾਅਦ ਇਹਨਾਂ ਨੂੰ ਕੁਝ ਨਹੀਂ ਪਤਾ ਲੱਗਾ ਵੀ ਫੇਰ ਸੌਂਗੇ ਪੋਜਨ ਦਾ ਜਿਹੜਾ ਸੀਗਾ ਪੋਜਨ ਫੀ ਪੋਜਨ ਕਰਕੇ ਉਹਨਾਂ ਨੂੰ ਮਤਾ ਹੋ ਗਿਆ ਜਿਆਦਾ ਤਾਂ ਉਹਨਾਂ ਨੂੰ ਬੇਹੋਸ਼ ਹੋ ਗਏ ਬੇਹੋਸ਼ ਹੋਣ ਤੋਂ ਬਾਅਦ ਜਦੋਂ ਸਵੇਰੇ ਮਾਰਨਿੰਗ 4 ਵਜੇ ਹੋ ਉੱਠੇ 4 ਵਜੇ ਉੱਠਣ ਤੋਂ ਬਾਅਦ ਉਹਨਾਂ ਨੇ ਮੁੰਡਿਆਂ ਦੇ ਨਾਲ ਸਾਥੀਆਂ ਨੇ ਜਦੋਂ ਉਹਨੂੰ ਉਠਾਇਆ ਤੇ ਵੀ ਚਮਨਰਨ ਜੀ ਤੋਂ ਉੱਠਾ ਤੇ ਉੱਠ ਖੜਾ ਆ ਕਹਿੰਦਾ ਵੀ ਚਮਨਰਜੀਤ ਕਹਿੰਦਾ ਕਹਦਾ ਜੀ ਮੈਨੂੰ ਚੱਕਰ ਆ ਰਹੇ ਨੇ ਕਹਿੰਦੇ ਚੱਕਰ ਆ ਰਹੇ ਨੇ ਤੇ ਕਹਿੰਦੇ ਵੀ ਮੇਰੇ ਢੂਹੀ ਤੇ ਵੀ ਦਰਦ ਹੋ ਰਿਹਾ ਵੀ ਦੇਖੋ ਮੇਰੇ ਢੂਹੀ ਤੇ ਦਰਦ ਕੀ ਆਗਾ ਤੇ ਉਸ ਤੋਂ ਬਾਅਦ ਜੋ ਦੇਖਿਆ ਵੀ ਉਹਦੇ ਆਪਣੇ ਉਹਦੇ ਡੰਗ ਮਾਰੇ ਸੀ ਪਿੱਛੇ ਦੋ ਟੂਹੀ ਦੇ ਉੱਪਰ ਤੇ ਜਦੋਂ ਫਿਰ ਆਪਣੇ ਉਹਨਾਂ ਦੇ ਜਿਹੜੇ ਜੁਨੀਅਰ ਸੀਗੇ ਸੀਨੀਅਰ ਨੂੰ ਦੱਸਿਆ ਵੀ ਐ ਕਰਕੇ ਵੀ ਆਪਣੇ ਸਾਥੀ ਨੂੰ ਵੀ ਉਹਨਾਂ ਨੇ ਜਿਹੜਾ ਸਿਪਾਹੀ ਆ ਉਹਨੂੰ ਕੱਟ ਲਿਆ ਸਾਪ ਨੇ ਤੇ ਉਹ ਉਹਨਾਂ ਨੇ ਫਟਾਫਟ ਕਾਰ ਵੀ ਕੀਤੀ ਆਪਣੀ ਗੱਡੀ ਫੌਜ ਦੀ ਗੱਡੀ ਮੰਗਾਈ ਗੱਡੀ ਮੰਗਾ ਕੇ ਤੇ ਆਪਣੇ ਸਿਵਲ ਫੌਜੀ ਹਸਪਤਾਲ ਦੇ ਵਿੱਚ ਉਹਨੂੰ ਦਾਖਲ ਕਰਵਾਇਆ 4-5 ਘੰਟੇ ਇਲਾਜ ਚੱਲਣ ਤੋਂ ਬਾਅਦ ਅਕੀਰ ਜਦੋਂ ਜ਼ਿਆਦਾ ਭੋਜਨ ਹੋਣ ਦੇ ਕਾਰਨ ਤਾਂ ਉਹ ਮੇਰਾ ਬੇਟਾ ਜਮਨਜੀਤ ਸਿੰਘਾ ਉਹਨਾਂ ਦੀ ਡੈਥ ਹੋ ਗਈ। ਉਹ ਡਿਊਟੀ ਦੌਰਾਨ ਹੀ ਡੈਥ ਹੋਈ। ਡਿਊਟੀ ਦੌਰਾਨ ਉਹਨਾਂ ਦੀ ਡੈਥ ਹੋਈ ਆ ਤੇ ਉਹਨਾਂ ਕੋਸਟ ਕਰਨ ਵਾਸਤੇ ਉੱਥੇ ਆਈ ਹੋਈ ਸੀ। ਕੀ ਮੰਗ ਕਰਦੇ ਹੋ ਸਰਕਾਰ ਤੋਂ? ਸਰਕਾਰ ਤੋਂ ਅਸੀਂ ਮੰਗ ਚਾਉਂਦੇ ਆ। ਵੀ ਮੇਰੇ ਲੜਕੇ ਨੂੰ ਜੀ ਇੱਡਾ ਕੀ ਇੱਡਾ ਸਮਾਂ ਸਤਕਾਰ ਦਿੱਤਾ ਜਾਣਾ ਚਾਹੀਦਾ ਜੋ ਵੀ ਮਾਨਸਮਾਨ ਫੀਸਾਂ ਨੂੰ ਦਿੱਤਾ ਜਾਂਦਾ ਹੈਗਾ ਉਹ ਉਹਨਾਂ ਨੂੰ ਜੋ ਫੌਜੀਆਂ ਨੂੰ ਫੀਸ ਦਿੱਤਾ ਜਾਂਦਾ ਹੈ ਉਹ ਮਾਨਸਮਾਨ ਨੂੰ ਦਿੱਤਣਾ ਦੇਣਾ ਚਾਹੀਦਾਗਾ ਵੀ ਉਹਨਾਂ ਨੂੰ ਦੇਖ ਕੇ ਜੋ ਵੀ ਮੇਰਾ ਬੱਚਾ ਸੀ ਹੀਰੋਆ ਉਹਨਾਂ ਨੂੰ ਦੇਖ ਕੇ ਉਹਨੂੰ ਸਹੀ ਦਾ ਦਰਜਾ ਦੇਣਾ ਚਾਹੀਦਾ ਹੈ। ਉਹ ਕਾਈ ਬੋਲਣ ਦਾ ਮਾਫੀ ਮੰਗਦਾ। ਦੇਖੋ ਇਹ ਉਹਨਾਂ ਨੂੰ ਸੀ ਦਾਣਾ ਮਾਰਨ ਸਮਾਨ ਦੇਣਾ ਚਾਹੀਦਾ ਤੇ ਸਰਕਾਰ ਨੂੰ ਮੰਗ ਕਰਦਾ ਜੋ ਵੀ ਜੋ ਵੀ ਪੋਜੀਟਿਵ ਹਿਰੁੰਦਾ ਜਦੋਂ ਜਦ ਮੇਰਾ ਬੱਚਾ ਹੋਇਆ ਉਹਨਾਂ ਨੂੰ ਜੋ ਵੀ ਉਹਨਾਂ ਨੂੰ ਸਹਤਾ ਮਿਲ ਨਹੀਂ ਜਾਂਦਾ। ਕੋ ਮਿਲ ਨਹੀਂ ਜਾਂਦੀ। ਬਿਆਹ ਹੋਇਆ ਸੀ। ਨਹੀਂ ਗਾਇ। ਅਨਮੈਲ। ਪਰ ਇਸ ਕੀ